Bambiha Bole ਨਾਲ ਜੁੜੇ ਸਮੂਹ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫਿਰ ਤੁਹਾਨੂੰ ਇੱਕ ਜ਼ਮੀਨ ਦਿਖਾਉਣ ਲੱਗੇ ਹਾਂ। ਆਹ ਦੇਖੋ ਪਈ ਹੈ, ਪਈ ਦੇ ਉੱਪਰ ਇਹ ਜ਼ਮੀਨ ਹੈ। ਆਹ ਬਹੁਤ ਵਧੀਆ ਝੋਨਾ ਭਾਰਾ ਲੱਗ ਖੜਾ ਹੈ ਤੇ ਆਹ ਇਹ 'ਚ ਮੋਟਰ ਹੈ। ਇਹ ਅੱਧਾ ਕਿੱਲਾ ਹੈ, ਇਹ 'ਚ ਮੋਟਰ ਲੱਗੀ ਹੋਈ ਹੈ। ਪਈ ਦੇ ਉੱਪਰ ਹੈ, ਸੜਕ ਤੋਂ ਲਗਭਗ ਡੇਢ ਕਿੱਲਾ ਹੀ ਦੂਰ ਜ਼ਮੀਨ ਹੈ ਲਿੰਕ ਰੋਡ ਦੇ ਉੱਤੋਂ। ਢਾਈ ਕਿੱਲਿਆਂ 'ਚ ਕੱਲਿਆਂ ਦੀ ਮੋਟਰ ਹੈ। ਬਹੁਤ ਸਾਰੇ ਸੱਜਣ ਕਹਿੰਦੇ ਹੁੰਦੇ ਸੀ ਸਾਨੂੰ ਵੀ ਇਕੱਲੇ ਹੀ ਮੋਟਰ ਵਾਲੀ ਜ਼ਮੀਨ ਚਾਹੀਦੀ ਆ। ਆਹ ਦੇਖੋ ਨਾਲ ਖਾਲਾ ਪਿਆ ਹੋਇਆ ਤੇ ਆਹ ਖਾਲੇ ਨਾਲ ਪਈ ਦੇ ਨਾਲ ਦੂਜੇ ਪਾਸੇ ਆਹ ਦੂਜਾ ਦੋ ਕਿੱਲੇ ਇਕੱਠੀ ਜ਼ਮੀਨ ਸ਼ੁਰੂ ਹੋ ਗਈ ਹੈ। ਕਿਉਂਕਿ ਬਹੁਤ ਸੱਜਣਾਂ ਦੀ ਡਿਮਾਂਡ ਸੀ ਕਿ ਵੀ ਇਕੱਲੇ ਹੀ ਮੋਟਰ ਵਾਲਾ ਪੂਰੀ ਮੋਟਰ ਹੋਵੇ, ਉਹ ਸਾਨੂੰ ਟੱਕ ਦੱਸਿਆ ਜਾਵੇ। ਆਹ ਤੁਹਾਨੂੰ ਤੁਹਾਨੂੰ ਅੱਜ ਇਕੱਲੇ ਹੀ ਮੋਟਰ ਵਾਲਾ ਟੱਕ ਦਿਖਾਉਣ ਲੱਗੇ ਹਾਂ। ਢਾਈ ਕਿੱਲਿਆਂ ਦਾ ਟੱਕ ਹੈ ਇਹ। ਆਹ ਦੋ ਕਿੱਲੇ ਇਕੱਠਾ ਘੇਰਾ ਹੈ, ਬਹੁਤ ਭਾਰਾ ਝੋਨਾ ਖੜਾ ਹੈ। ਉਹ ਪਿੱਛੇ ਦਰਖਤਾਂ ਤੱਕ ਦੇਖ ਰਹੇ ਹੋ। ਇਹ ਇੱਧਰ ਨੂੰ ਜਿਹੜੀ ਵਾਹੀ ਹੈ, ਪਹੀ ਤੇ ਲੱਗਦੀ ਹੈ ਵਾਹੀ ਹੈ ਤੇ ਲਗਭਗ ਅੱਸੀ ਕਰਮਾ ਅੱਸੀ ਕਰਮਾ ਇਸ ਪਹੀ ਤੇ ਲੱਗਦੀ ਹੈ। ਵੇਖੋ ਸ਼ਾਨਦਾਰ ਪਹੀ ਹੈ, ਖੁੱਲ੍ਹੀ ਪਈ ਹੈ ਤੇ ਇਹਦੇ ਤੇ ਲੱਗਦੇ ਆ ਅੱਸੀ ਕਰਮਾ ਲੱਗਦੀਆਂ, ਦੋਨਾਂ ਕਿੱਲਿਆਂ ਦਾ ਮੱਥਾ ਲੱਗਦਾ। ਤੇ ਦੂਜੇ ਪਾਸੇ ਜਿਹੜੀ ਮੈਂ ਪਹਿਲਾਂ ਦਿਖਾਈ ਆ ਉੱਥੇ ਉਹ ਅੱਧਾ ਕਿੱਲਾ ਉਹਦੇ ਪਾਸੇ ਹੈ, ਪਹੀ ਦੇ ਦੂਜੇ ਪਾਸੇ ਨਾਲ ਹੀ ਨੇੜੇ ਨੇੜੇ ਹੀ ਮਤਲਬ ਆਹ ਦੇਖੋ ਖਾਲਾ ਪਾਇਆ ਹੋਇਆ ਆ ਪਈ। ਆਹ ਦੇਖੋ ਝੋਨਾ ਕਿੰਨਾ ਸੋਹਣਾ ਭਾਰਾ ਝੋਨਾ ਲੱਗਿਆ ਹੋਇਆ। ਇਹ ਨਾਲ ਜਾਂਦਾ ਇਹ ਇੱਥੇ ਨਾਲ ਆਹ ਦੇਖੋ ਖਾਲਾ ਪਾਇਆ ਹੋਇਆ, ਆਹ ਖਾਲ ਲੱਗਿਆ। ਉਹ ਦੂਰ ਤੋਂ ਦੇਖ ਲਓ ਤੁਸੀਂ, ਉਹ ਦਿਖਾ ਰਹੇ ਹੋ ਦਰਖਤਾਂ ਦੇ ਥੋੜ੍ਹਾ ਉਰੇ ਵੱਟ ਹੈ ਤੇ ਇੱਧਰ ਨੂੰ ਲਗਭਗ ਮੇਰੇ ਖਿਆਲ ਛੱਤੀ ਕਰਮ ਹੋਏਗੀ ਤੇ ਇਸ ਲੋਟ ਹੈਗੇ ਆ ਚਾਲੀ ਕਰਮ, ਚਾਲੀ ਕਰਮ ਤੇ ਦੋ ਕਿੱਲੇ ਲੱਗਦੇ ਮੱਥਾ ਪਹੀ ਦੇ ਉੱਪਰ। ਆਹ ਦੇਖੋ ਵਧੀਆ ਪਈ ਹੈ, ਚੌੜੀ ਖੁੱਲ੍ਹੀ ਤੇ ਇਹਦੇ ਨਾਲ ਹੀ ਜਿਹੜੀ ਨਾਲ ਅੱਧਾ ਕਿੱਲਾ ਲੱਗਦਾ। ਤੇ ਜਿਹੜੇ ਸੱਜਣਾਂ ਨੇ ਜ਼ਮੀਨ ਖਰੀਦਣੀ ਹੋਵੇ ਉਹ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਆ। ਜਿਨ੍ਹਾਂ ਨੇ ਆਪਣਾ ਕੋਈ ਪ੍ਰਾਪਰਟੀ ਵੇਚਣੀ ਹੁੰਦੀ ਹੈ, ਜ਼ਮੀਨ ਵੇਚਣੀ ਹੁੰਦੀ ਹੈ, ਉਹ ਵੀ ਬਿਨਾਂ ਝਿਜਕ ਸਾਡੇ ਨਾਲ ਸੰਪਰਕ ਕਰ ਸਕਦੇ ਆ। ਢਾਈ ਕਿੱਲਿਆਂ ਦੇ ਵਿੱਚ ਇਕੱਲੇ ਦੀ ਮੋਟਰ, ਸੜਕ ਤੋਂ ਲਗਭਗ ਡੇਢ ਦੋ ਕਿੱਲੇ ਹੀ ਆ, ਡੇਢ ਕਿੱਲਾ ਜਾਂ ਵੱਧ ਤੋਂ ਦੋ ਹੋਣਗੇ ਤੇ ਇਕੱਲਿਆਂ ਦੀ ਮੋਟਰ ਹੈ। ਤੇ ਜਿਹੜੇ ਸੱਜਣ ਖਰੀਦਣੀ ਹੋਵੇ ਉਹ ਜ਼ਮੀਨ ਤੇ ਉਹ ਸੰਪਰਕ ਕਰ ਸਕਦਾ ਦਿੱਤੇ ਹੋਏ ਨੰਬਰ 'ਤੇ। ਤੇ ਜਿਨ੍ਹਾਂ ਸੱਜਣਾਂ ਕੋਲ ਆਪਣੀ ਪ੍ਰਾਪਰਟੀ ਵੇਚਣੀ ਹੁੰਦੀ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਹ ਹੁਣ ਬਾਘਾ ਪੁਰਾਣਾ ਤੋਂ ਬਿਲਕੁਲ ਨੇੜੇ ਆ। ਦੇਖੋ ਇੱਧਰ ਅੱਧਾ ਕਿੱਲਾ ਇੱਧਰ ਹੈ, ਬਾਘਾ ਪੁਰਾਣਾ ਦੇ ਬਿਲਕੁਲ ਨਜ਼ਦੀਕ ਇਹ ਜ਼ਮੀਨ ਹੈ। ਢਾਈ ਕਿੱਲੇ, ਢਾਈ ਕਿੱਲੇ ਦੀ ਮੋਟਰ ਹੈ, ਇਕੱਲਿਆਂ ਦੀ ਮੋਟਰ ਹੈ। ਤੇ ਜਿਹੜੇ ਸੱਜਣਾਂ ਨੇ ਇਸ ਜ਼ਮੀਨ ਨੂੰ ਖਰੀਦਣਾ ਹੋਵੇ, ਉਹ ਖਰੀਦ ਸਕਦਾ। ਦੇਖੋ, ਭਾਰਾ ਪੂਰਾ ਝੋਨਾ। ਤੇ ਸਾਰੇ Bambiha Bole channel ਨਾਲ ਜੁੜ ਜਾਓ, ਕਿਰਨਦੀਪ ਬੰਬੀਹਾ ਫੇਸਬੁੱਕ ਪੇਜ ਨਾਲ ਜੁੜ ਜਾਓ, ਕਿਰਨਦੀਪ ਡੀ ਆਈ ਪੈਂਦੀ ਹੈ, ਤੇ Bambiha Bole ਇੰਸਟਾਗ੍ਰਾਮ ਜੁੜ ਜਾਓ। ਆਹ ਦੇਖੋ, ਮੋਟਰ ਫੇਰ ਹੈ। ਤੇ ਸਾਰੇ ਸੱਜਣ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਸਮੇਂ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ, ਵਧੀਆ ਜਾਣਕਾਰੀ ਮਿਲਦੀ ਰਹੇ। ਸੱਜਣ ਡਿਮਾਂਡ ਦੇ ਉੱਪਰ ਹੀ ਕੱਲਿਆਂ ਦੀ ਮੋਟਰ ਆਈ ਜ਼ਮੀਨ ਤੁਹਾਨੂੰ ਦਿਖਾ ਰਹੇ ਹਾਂ, ਆ ਪਈ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।